ਅਮਰੀਕਾ ਦੇ ਵਿੱਚ ਕੰਮ ਕਰਦੇ ਇਸ ਪੰਜਾਬੀ ਦੀ ਵੀਡੀਓ ਬੜੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਹ ਮੁੰਡਾ 22 ਕਿੱਲਿਆਂ ਦਾ ਇਕੱਲਾ ਇਕੱਲਾ ਮਾਲਕ ਹੁੰਦਾ ਹੈ। ਪਿੰਡ ਵਿੱਚ ਚੰਗੀ ਚੜਾਈ ਹੁੰਦੀ ਹੈ ਇਸ ਜੱਟ ਦੀ। ਜਿਨ੍ਹਾਂ ਨੂੰ ਪੰਜਾਬ ਵਿੱਚ ਮਜਬੂਰੀਆਂ ਨੇ, ਉਹਨਾਂ ਤਾਂ ਘਰ-ਬਾਰ ਛੱਡਣਾ ਹੀ ਛੱਡਣਾ ਹੈ। ਇਹ ਸਰਦੇ ਪੁੱਜਦੇ ਜ਼ਿਮੀਂਦਾਰਾਂ ਦਾ ਮੁੰਡਾ ਵੀ ਲੋਕਾਂ ਪਿੱਛੇ ਲਾ ਕੇ ਅਮਰੀਕਾ ਆ ਜਾਂਦਾ ਹੈ। ਜਦੋਂ ਇਹ ਮੁੰਡਾ ਆਪਣੇ ਦੋਸਤ ਨਾਲ ਦਿਹਾੜੀ ਕਰ ਰਿਹਾ ਹੁੰਦਾ ਤਾਂ ਇਸ ਦਾ ਦੋਸਤ ਬਹੁਤ ਹੀ ਮਜ਼ਾਕ ਬਣਾਉਂਦਾ ਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ ਤੇ ਕਹਿੰਦਾ, ਹੁਣ ਸੌਖਾ ਡਸਟਬਿਨ ਚੱਕਦਾ ਫਿਰਦਾ। ਪਿੰਡ 22 ਕਿੱਲਿਆਂ ਦਾ ਮਾਲਕ ਸੀ, ਹੁਣ ਆਪਣੇ ਬਾਪੂ ਨੂੰ ਕਹਿ ਸਾਰੀ ਜ਼ਮੀਨ ਵੇਚ ਕੇ ਅਮਰੀਕਾ ਵਿੱਚ ਪੰਪ ਪਾ ਲਓ ਤੁਸੀਂ ਪਿਓ ਪੁੱਤ। ਤੇ ਦੋਸਤੋ, ਆਓ ਲੈ ਚੱਲਦੇ ਆ ਪੂਰੀ ਵੀਡੀਓ ਦੇ ਵੱਲ, ਹੋਰ ਕੀ ਕੁਛ ਆਖਿਆ ਇਸ ਦੇ ਦੋਸਤ ਨੇ।
ਮੇਰਾ ਵੀਰ ਮਾਪਿਆਂ ਦਾ ਕੱਲਾ ਕੱਲਾ ਪੁੱਤਰ, ਪਿੱਛੇ 22 ਕਿੱਲੇ ਥਾਂ ਹੁੰਦਾ ਹੈ ਤੇ ਇੱਥੇ ਅਮਰੀਕਾ ਆ ਕੇ ਹੁਣ ਟਰੈਸ਼ ਡਿਆ ਬਦਲਣ। ਬੁੱਢੇ ਨੂੰ ਫੋਨ ਕਰਕੇ ਆ ਸਾਰੀ ਵੇਚ ਦੇ, ਪੰਪ ਬਾਣਾ ਇੱਥੇ, ਫੜਕਾ ਦਿਓ ਸਾਰੀ। ਉੱਤੇ ਮੂੰਹ ਤੇ ਕਰ ਉਹ 22 ਕਿੱਲੇ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।